ਕੰਮ ਨਹੀਂ ਦਿਖ ਰਿਹਾ, ਖਜ਼ਾਨਾ ਕਿਹੜਾ ਭਰਪੂਰ ਹੈ ਇਹਨਾਂ ਦਾ। ਹੁਣ ਫੇਰ ਇਹਨਾਂ ਨੇ ਤਿੰਨ ਸੌ ਕੁਛ ਦਾ ਲੋਨ ਲੈਣਾ ਅੱਗੇ ਕਰਨ ਦਾ, ਲੋਨ ਦੇ ਉੱਤੇ ਚ ਕਰੀ ਜਾਂਦੇ ਨੇ ਔਰ ਲੋਨ ਦਾ ਕੋਈ ਫਾਇਦਾ ਤਾਂ ਹੈ ਨਹੀਂ, ਕਰਜ਼ਾ ਚੜਾਈ ਜਾਂਦੇ ਨੇ। ਮੈਨੂੰ ਤਾਂ ਜ਼ਮੀਨ ਉੱਤੇ ਕੁਛ ਨਹੀਂ ਦਿਖਦਾ। ਆ ਬਸ ਭਗਵੰਤ ਮਾਨ ਜੀ ਦੀਆਂ ਜ਼ਰੂਰ ਫੋਟੋਆਂ ਹਰੇਕ ਥਾਂ ਤੇ ਦਿਖਦੀਆਂ ਨੇ। ਪੰਜਾਬ ਦਾ ਪੁੱਤ ਪੰਜਾਬ ਨੂੰ ਸਾਂਭੇ ਤਾਂ ਅਸੀਂ ਇਹਨਾਂ ਦੇ ਗੁਣ ਗਾਈਏ। ਹੁਣ ਤਾਂ ਸਾਨੂੰ ਡੋਬ ਹੀ ਦਿੱਤਾ, ਹਰ ਪੱਖੋਂ ਪ੍ਰੋਬਲਮ ਹੈ। ਔਰ ਸਭ ਤੋਂ ਦੁਖਦਾਇਕ ਵਾਲੀ ਗੱਲ ਹੈ, ਜਿਹੜੇ ਸਾਡੇ ਕਿਸਾਨ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਪ੍ਰੇਰਨਾ ਕਰਕੇ ਉਹਨਾਂ ਨਾਲ ਜਾ ਕੇ ਕੋਈ ਸਹੀ ਗੱਲਬਾਤ ਹੁੰਦੀ, ਨਾ ਕਿ ਇਹੋ ਜਿਹੀ ਸਥਿਤੀ 'ਚ ਉਹਨਾਂ ਨੂੰ ਬਿਠਾਤਾ ਉੱਥੇ। ਕੰਮ ਨਹੀਂ ਦਿਖ ਰਿਹਾ, ਖਜ਼ਾਨਾ ਕਿਹੜਾ ਭਰਪੂਰ ਹੈ ਇਹਨਾਂ ਦਾ। ਹੁਣ ਫੇਰ ਇਹਨਾਂ ਨੇ ਤਿੰਨ ਸੌ ਕੁਛ ਦਾ ਲੋਨ ਲੈਣਾ ਅੱਗੇ ਕਰਨ ਦਾ, ਲੋਨ ਦੇ ਉੱਤੇ ਚ ਕਰੀ ਜਾਂਦੇ ਨੇ ਔਰ ਲੋਨ ਦਾ ਕੋਈ ਫਾਇਦਾ ਤਾਂ ਹੈ ਨਹੀਂ, ਕਰਜ਼ਾ ਚੜਾਈ ਜਾਂਦੇ ਨੇ। ਮੈਨੂੰ ਤਾਂ ਜ਼ਮੀਨ ਉੱਤੇ ਕੁਛ ਨਹੀਂ ਦਿਖਦਾ। ਆ ਬਸ ਭਗਵੰਤ ਮਾਨ ਜੀ ਦੀਆਂ ਜ਼ਰੂਰ ਫੋਟੋਆਂ ਹਰੇਕ ਥਾਂ ਤੇ ਦਿਖਦੀਆਂ ਨੇ। ਪੰਜਾਬ ਦਾ ਪੁੱਤ ਪੰਜਾਬ ਨੂੰ ਸਾਂਭੇ ਤਾਂ ਅਸੀਂ ਇਹਨਾਂ ਦੇ ਗੁਣ ਗਾਈਏ। ਹੁਣ ਤਾਂ ਸਾਨੂੰ ਡੋਬ ਹੀ ਦਿੱਤਾ, ਹਰ ਪੱਖੋਂ ਪ੍ਰੋਬਲਮ ਹੈ। ਔਰ ਸਭ ਤੋਂ ਦੁਖਦਾਇਕ ਵਾਲੀ ਗੱਲ ਹੈ, ਜਿਹੜੇ ਸਾਡੇ ਕਿਸਾਨ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਪ੍ਰੇਰਨਾ ਕਰਕੇ ਉਹਨਾਂ ਨਾਲ ਜਾ ਕੇ ਕੋਈ ਸਹੀ ਗੱਲਬਾਤ ਹੁੰਦੀ, ਨਾ ਕਿ ਇਹੋ ਜਿਹੀ ਸਥਿਤੀ 'ਚ ਉਹਨਾਂ ਨੂੰ ਬਿਠਾਤਾ ਉੱਥੇ। ਕੰਮ ਨਹੀਂ ਦਿਖ ਰਿਹਾ, ਖਜ਼ਾਨਾ ਕਿਹੜਾ ਭਰਪੂਰ ਹੈ ਇਹਨਾਂ ਦਾ। ਹੁਣ ਫੇਰ ਇਹਨਾਂ ਨੇ ਤਿੰਨ ਸੌ ਕੁਛ ਦਾ ਲੋਨ ਲੈਣਾ ਅੱਗੇ ਕਰਨ ਦਾ, ਲੋਨ ਦੇ ਉੱਤੇ ਚ ਕਰੀ ਜਾਂਦੇ ਨੇ ਔਰ ਲੋਨ ਦਾ ਕੋਈ ਫਾਇਦਾ ਤਾਂ ਹੈ ਨਹੀਂ, ਕਰਜ਼ਾ ਚੜਾਈ ਜਾਂਦੇ ਨੇ। ਮੈਨੂੰ ਤਾਂ ਜ਼ਮੀਨ ਉੱਤੇ ਕੁਛ ਨਹੀਂ ਦਿਖਦਾ। ਆ ਬਸ ਭਗਵੰਤ ਮਾਨ ਜੀ ਦੀਆਂ ਜ਼ਰੂਰ ਫੋਟੋਆਂ ਹਰੇਕ ਥਾਂ ਤੇ ਦਿਖਦੀਆਂ ਨੇ। ਪੰਜਾਬ ਦਾ ਪੁੱਤ ਪੰਜਾਬ ਨੂੰ ਸਾਂਭੇ ਤਾਂ ਅਸੀਂ ਇਹਨਾਂ ਦੇ ਗੁਣ ਗਾਈਏ। ਹੁਣ ਤਾਂ ਸਾਨੂੰ ਡੋਬ ਹੀ ਦਿੱਤਾ, ਹਰ ਪੱਖੋਂ ਪ੍ਰੋਬਲਮ ਹੈ। ਔਰ ਸਭ ਤੋਂ ਦੁਖਦਾਇਕ ਵਾਲੀ ਗੱਲ ਹੈ, ਜਿਹੜੇ ਸਾਡੇ ਕਿਸਾਨ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਪ੍ਰੇਰਨਾ ਕਰਕੇ ਉਹਨਾਂ ਨਾਲ ਜਾ ਕੇ ਕੋਈ ਸਹੀ ਗੱਲਬਾਤ ਹੁੰਦੀ, ਨਾ ਕਿ ਇਹੋ ਜਿਹੀ ਸਥਿਤੀ 'ਚ ਉਹਨਾਂ ਨੂੰ ਬਿਠਾਤਾ ਉੱਥੇ। ਕੰਮ ਨਹੀਂ ਦਿਖ ਰਿਹਾ, ਖਜ਼ਾਨਾ ਕਿਹੜਾ ਭਰਪੂਰ ਹੈ ਇਹਨਾਂ ਦਾ। ਹੁਣ ਫੇਰ ਇਹਨਾਂ ਨੇ ਤਿੰਨ ਸੌ ਕੁਛ ਦਾ ਲੋਨ ਲੈਣਾ ਅੱਗੇ ਕਰਨ ਦਾ, ਲੋਨ ਦੇ ਉੱਤੇ ਚ ਕਰੀ ਜਾਂਦੇ ਨੇ ਔਰ ਲੋਨ ਦਾ ਕੋਈ ਫਾਇਦਾ ਤਾਂ ਹੈ ਨਹੀਂ, ਕਰਜ਼ਾ ਚੜਾਈ ਜਾਂਦੇ ਨੇ। ਮੈਨੂੰ ਤਾਂ ਜ਼ਮੀਨ ਉੱਤੇ ਕੁਛ ਨਹੀਂ ਦਿਖਦਾ। ਆ ਬਸ ਭਗਵੰਤ ਮਾਨ ਜੀ ਦੀਆਂ ਜ਼ਰੂਰ ਫੋਟੋਆਂ ਹਰੇਕ ਥਾਂ ਤੇ ਦਿਖਦੀਆਂ ਨੇ। ਪੰਜਾਬ ਦਾ ਪੁੱਤ ਪੰਜਾਬ ਨੂੰ ਸਾਂਭੇ ਤਾਂ ਅਸੀਂ ਇਹਨਾਂ ਦੇ ਗੁਣ ਗਾਈਏ। ਹੁਣ ਤਾਂ ਸਾਨੂੰ ਡੋਬ ਹੀ ਦਿੱਤਾ, ਹਰ ਪੱਖੋਂ ਪ੍ਰੋਬਲਮ ਹੈ। ਔਰ ਸਭ ਤੋਂ ਦੁਖਦਾਇਕ ਵਾਲੀ ਗੱਲ ਹੈ, ਜਿਹੜੇ ਸਾਡੇ ਕਿਸਾਨ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਪ੍ਰੇਰਨਾ ਕਰਕੇ ਉਹਨਾਂ ਨਾਲ ਜਾ ਕੇ ਕੋਈ ਸਹੀ ਗੱਲਬਾਤ ਹੁੰਦੀ, ਨਾ ਕਿ ਇਹੋ ਜਿਹੀ ਸਥਿਤੀ 'ਚ ਉਹਨਾਂ ਨੂੰ ਬਿਠਾਤਾ ਉੱਥੇ।